ਪੰਜਾਬ 'ਚ ਅੱਜ ਵਿਜੀਲੈਂਸ ਦੀ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਦੇ ਤਹਿਤ ਵਿਜੀਲੈਂਸ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅੱਜ ਸਪੈਸ਼ਲ ਰੇਡਸ ਕੀਤੀਆਂ ਨੇ। ਇਹ ਰੇਡਸ ਨਸ਼ਾ ਤਸਕਰਾਂ ਦੇ ਘਰਾਂ ਤੇ ਕੀਤੀਆਂ ਨੇ ਜਾਂ ਕੁਝ ਰਾਜਨੀਤਿਕ ਲੋਕਾਂ ਦੇ ਘਰਾਂ ਤੇ ਕੀਤੀਆਂ ਨੇ। ਤਾਂ ਦੱਸ ਦਈਏ ਕਿਹੜੇ ਸ਼ਹਿਰ 'ਚ ਕਿੰਨੀਆਂ ਰੇਡਾਂ ਹੋਈਆਂ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨੌਂ ਰੇਡਾਂ ਹੋਈਆਂ ਨੇ, ਸੰਗਰੂਰ ਦੇ ਵਿੱਚ ਤਿੰਨ, ਮਜੀਠਾ ਦੇ ਵਿੱਚ ਦੋ, ਤਰਨਤਾਰਨ ਦੇ ਵਿੱਚ ਚਾਰ, ਲੁਧਿਆਣਾ ਦੇ ਵਿੱਚ ਦੋ ਤੇ ਇਸ ਦੇ ਨਾਲ ਹੀ ਪਠਾਨਕੋਟ ਤੇ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜਾ ਵਿਜੀਲੈਂਸ ਨੇ ਰੇਡ ਕੀਤੀ ਹੈ। ਪਰ ਸਭ ਤੋਂ ਵੱਧ ਜਿਹੜੀ ਚਰਚਾ, ਸਭ ਤੋਂ ਵੱਧ ਜਿਹਦੇ ਉੱਪਰ ਇੱਕ ਸਿਆਸੀ ਹੰਗਾਮਾ ਹੋ ਰਿਹਾ, ਵੱਖ-ਵੱਖ ਧਿਰਾਂ ਦੀਆਂ ਸਟੇਟਮੈਂਟਸ ਵੀ ਅੱਗੇ ਆ ਰਹੀਆਂ ਨੇ, ਵੱਖ-ਵੱਖ ਧਿਰਾਂ ਆਪਣਾ ਪੱਖ ਰੱਖ ਰਹੀਆਂ ਨੇ, ਉਹ ਹੈ ਮਜੀਠਾ ਏਰੀਏ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਬਿਕਰਮ ਮਜੀਠੀਏ ਦੇ ਘਰ ਦੇ ਉੱਪਰ ਹੋਈ ਰੇਡ। ਅੱਜ ਸਵੇਰੇ ਤੜਕਸਾਰ ਬਿਕਰਮ ਮਜੀਠੀਏ ਦੇ ਘਰੇ ਰੇਡ ਹੋਈ ਆ। ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਭਿਣਕ ਵੀ ਨਹੀਂ ਸੀ, ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਕਿਆਸਰਾਈ ਨਹੀਂ ਸੀ ਕਿ ਬਿਕਰਮ ਦੇ ਘਰੇ, ਬਿਕਰਮ ਮਜੀਠੀਆ ਦੇ ਘਰੇ ਜਿਹੜੀ ਹੈਗੀ ਆ ਰੇਡ ਹੋਵੇਗੀ। ਪਰ ਇੱਕਦਮ ਵਿਜੀਲੈਂਸ ਦੇ ਅਧਿਕਾਰੀ ਉਹਨਾਂ ਦੇ ਘਰ ਤੇ ਜਾਂਦੇ ਨੇ, ਬਿਕਰਮ ਮਜੀਠੀਆ ਔਰ ਉਹਦੀ ਵਾਈਫ ਦੇ ਨਾਲ ਇੱਕ ਤਿੱਖੀ ਬਹਿਸਬਾਜ਼ੀ ਹੁੰਦੀ ਆ। ਬਹੁਤ ਉੱਥੇ ਉਹਨਾਂ ਦੇ ਜਿਹੜੇ ਕੰਮ ਕਰਾਉਣ ਵਾਲੇ ਕੁਝ ਅਕਾਲੀ ਵਰਕਰ ਵੀ ਆਏ ਹੋਏ ਸਨ, ਉਹਨਾਂ ਨੂੰ ਵੀ ਇੱਕ ਕਮਰੇ ਦੇ ਵਿੱਚ ਡਿਟੇਨ ਕਰ ਦਿੱਤਾ ਗਿਆ, ਕਿਸੇ ਤਰ੍ਹਾਂ ਦਾ ਮੋਬਾਈਲ ਯੂਜ਼ ਨਹੀਂ ਕਰਨ ਦਿੱਤਾ ਗਿਆ। ਪਰ ਬਿਕਰਮ ਮਜੀਠੀਆ ਸਮੇਂ-ਸਮੇਂ ਤੇ ਆਪਣੇ ਸੋਸ਼ਲ ਹੈਂਡਲ ਤੇ ਵੀਡੀਓਜ਼ ਅਪਡੇਟ ਕਰਕੇ ਲਾਈਵ ਹੋ ਕੇ ਇਹ ਜਾਣਕਾਰੀ ਦਿੰਦੇ ਰਹੇ, ਜਿਹਦੇ ਤਹਿਤ ਪਤਾ ਲੱਗਿਆ ਕਿ ਬਿਕਰਮ ਮਜੀਠੀਆ ਦੇ ਘਰੇ ਇੱਕ ਵੱਡੀ ਕਾਰਵਾਈ ਹੋਈ ਹੈ। ਉਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰਕੇ ਲੈ ਗਏ। ਸਰਕਾਰ ਦਾ ਪੱਖ ਇਹ ਆ ਕਿ ਜਿੰਨੇ ਵੀ ਵੱਡੇ ਨਸ਼ਾ ਤਸਕਰ ਨੇ, ਵੱਡੀਆਂ ਮੱਛੀਆਂ ਨੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੱਥੇ ਛੋਟੇ ਨਸ਼ਾ ਤਸਕਰ ਨੇ ਉਹਨਾਂ ਦੇ ਉੱਪਰ ਜਿੱਥੇ ਕਾਰਵਾਈ ਹੋਈ ਆ, ਉਹਨਾਂ ਦੇ ਘਰ ਢਾਏ ਗਏ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ, ਉੱਥੇ ਹੀ ਇੱਕ ਸਵਾਲ ਉੱਠ ਰਿਹਾ ਸੀ ਸਰਕਾਰ ਦੇ ਉੱਪਰ ਕਿ ਵੱਡੇ ਸਮਗਲਰਾਂ ਦੇ ਉੱਪਰ, ਵੱਡੇ ਮਗਰਮੱਛਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ ਹੋਈ। ਤਾਂ ਸਰਕਾਰ ਅੱਜ ਆਪਣਾ ਪੱਖ ਰੱਖ ਰਹੀ ਆ। ਸੀਐਮ ਭਗਵੰਤ ਮਾਨ ਨੇ ਵੀ ਆਪਣਾ ਪੱਖ ਰੱਖਿਆ ਇੱਕ ਲਾਈਵ ਦੇ ਦੌਰਾਨ, ਅਰਵਿੰਦ ਕੇਜਰੀਵਾਲ ਨੇ ਵੀ ਆਪਣਾ ਪੱਖ ਰੱਖਿਆ ਤੇ ਹੋਰ ਵੀ ਸਰਕਾਰ ਦੇ ਨੁਮਾਇੰਦੇ ਕੁਲਦੀਪ ਧਾਲੀਵਾਲ ਪ੍ਰੈਸ ਕਾਨਫਰੰਸ ਕਰਕੇ ਬੋਲ ਰਹੇ ਨੇ, ਹੋਰ ਵੀ ਜਿਹੜੇ ਨੁਮਾਇੰਦੇ ਨੇ, ਜਿਹੜੇ ਬੁਲਾਰੇ ਨੇ ਸਰਕਾਰ ਦੇ, ਉਹ ਕਹਿ ਰਹੇ ਨੇ ਕਿ ਕਿਸੇ ਵੀ ਵੱਡੇ ਸਪਲਾਇਰ ਨੂੰ, ਛੋਟੇ ਸਪਲਾਇਰ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਲੋਕ ਸਾਡੇ ਤੇ ਸਵਾਲ ਕਰਦੇ ਸੀਗੇ ਵੱਡੇ ਸਮਗਲਰਾਂ ਨੂੰ ਕਿਉਂ ਨਹੀਂ ਫੜ ਰਹੇ, ਤਾਂ ਜੇਕਰ ਹੁਣ ਅਸੀਂ ਫੜ ਰਹੇ ਹਾਂ, ਜੇਕਰ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ, ਤਾਂ ਸਾਡੇ ਉੱਪਰ ਫਿਰ ਸਵਾਲ ਉਠਾਏ ਜਾ ਰਹੇ ਆ। ਤਾਂ ਵਿਜੀਲੈਂਸ ਦਾ ਜਿਹੜਾ ਪੱਖ ਹੈ, ਵਿਜੀਲੈਂਸ ਇਹ ਕਹਿ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਉੱਪਰ ਜਿਹੜੀ ਇਹ ਕਾਰਵਾਈ ਹੋਈ ਆ ਉਹ ਆਮਦਨ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਜਿਹੜੀ ਹੈਗੀ ਆ ਇਹ ਕਾਰਵਾਈ ਕੀਤੀ ਗਈ ਆ। ਪਰ ਇਸ ਦੇ ਨਾਲ ਹੀ ਜਿਹੜੀਆਂ ਹੋਰ ਧਿਰਾਂ ਨੇ ਉਹਨਾਂ ਦਾ ਕੀ ਕੀ ਪੱਖ ਆਇਆਗਾ, ਆਪਾਂ ਉਹ ਇੱਕ ਵਾਰੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤਾਂ ਬਿਕਰਮ ਮਜੀਠੀਏ ਨੂੰ ਅਰੈਸਟ ਕਰਨ ਤੋਂ ਬਾਅਦ, ਉਹਦੇ ਘਰੇ ਰੇਡ ਕਰਨ ਤੋਂ ਬਾਅਦ ਉਹਨਾਂ ਦੀ ਭੈਣ ਜਾਣੀ ਕਿ ਹਰਸਿਮਰਤ ਕੌਰ ਬਾਦਲ, ਲੋਕ ਸਭਾ ਮੈਂਬਰ ਜੋ ਬਠਿੰਡੇ ਤੋਂ ਹਨ, ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਨੇ ਕਿਹਾ ਕਿ ਮੇਰੇ ਭਰਾ ਨੂੰ ਡੰਡੇ ਦੇ ਸਿਰ ਤੇ ਡਰਾਉਂਦੇ ਹੋ, ਲਾ ਲਓ ਜਿੰਨਾ ਜ਼ੋਰ ਲੱਗਦਾ। ਤਾਂ ਬਿਕਰਮ ਮਜੀਠੀਏ ਨੂੰ ਅਰੈਸਟ ਕਰਨ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਨੇ ਆਪਣਾ ਇੱਕ ਪੱਖ ਰੱਖਿਆ, ਇੱਕ ਜਿਹੜਾ ਹੈਗਾ ਸਿੱਧਮ ਸਿੱਧਾ ਸਰਕਾਰ ਦੇ ਉੱਪਰ ਇੱਕ ਨਿਸ਼ਾਨਾ ਸਾਧਿਆ। ਤੇ ਨਾਲ ਹੀ ਰਵਨੀਤ ਬਿੱਟੂ, ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਲੁਧਿਆਣੇ ਤੋਂ ਬੀਜੇਪੀ ਦੇ ਵੱਡੇ ਲੀਡਰ ਨੇ, ਉਹਨਾਂ ਨੇ ਕਿਹਾ ਕਿ ਸਰਕਾਰ ਦੀ ਨਾਕਾਮੀ ਤੇ ਸਵਾਲ ਚੁੱਕਣ ਵਾਲੇ ਨੂੰ ਡਰਾਇਆ ਧਮਕਾਇਆ ਜਾ ਰਿਹਾ। ਜਿਹੜੇ ਕੰਡੇ ਸੀਐਮ ਬੀਜ ਰਹੇ ਨੇ, ਦੋ ਹਜ਼ਾਰ ਸਤਾਈ ਚ ਚੁਗਣੇ ਔਖੇ ਹੋ ਜਾਣਗੇ। ਇਸੇ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਵੀ ਉਹਨਾਂ ਦੇ ਹਮਾਇਤ ਦੇ ਵਿੱਚ ਆਇਆ। ਸੁਖਪਾਲ ਸਿੰਘ ਖਹਿਰਾ ਵੀ ਬਿਕਰਮ ਮਜੀਠੀਆ ਦੀ ਹਮਾਇਤ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਸਟੇਟ ਬਣ ਗਿਆ ਹੈ, ਪੰਜਾਬ 'ਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਔਰ ਇਹ ਸਾਰਾ ਕੁਝ ਕੇਜਰੀਵਾਲ ਕਰਾ ਰਿਹਾ ਹੈ। ਜਦੋਂ ਮਰਜ਼ੀ ਕਿਸੇ ਵਿਰੋਧੀ ਧਿਰ ਨੂੰ ਡਰਾਉਣ ਲਈ, ਧਮਕਾਉਣ ਲਈ ਉਹ ਵਿਜੀਲੈਂਸ ਦੀ ਤੇ ਹੋਰ ਜਿਹੜੀ ਹੈਗੀ ਆ ਪੁਲਿਸ ਦੀ ਮਦਦ ਲੈ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਸੁਖਪਾਲ ਖਹਿਰਾ ਪੂਰੀ ਤਰ੍ਹਾਂ ਬਿਕਰਮ ਮਜੀਠੀਏ ਦੇ ਘਰ ਜਿਹੜਾ ਇਹ ਰੇਡ ਹੋਈ, ਅੱਜ ਛਾਪਾ ਹੋਇਆ, ਤਾਂ ਉਹਦੇ ਪੱਖ ਦੇ ਵਿੱਚ ਆਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਬਿਕਰਮ ਮਜੀਠੀਆ ਆਮਦਨ ਤੋਂ ਵੱਧ ਉਹਨਾਂ ਦੀ ਜਾਇਦਾਦ ਹੈ ਤਾਂ ਵਿਜੀਲੈਂਸ ਨੂੰ ਇੱਕ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਪਹਿਲਾਂ ਉਹਦੀ ਪੂਰੀ ਜਾਂਚ ਕਰਨ, ਉਹਨਾਂ ਦੇ ਬੈਂਕ ਖਾਤਿਆਂ ਦੀ ਜਾਂਚ ਕਰਨ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਕੇਸ ਦਰਜ ਕਰਨ ਤੇ ਕੇਸ ਦਰਜ ਕਰਨ ਤੋਂ ਬਾਅਦ ਅਦਾਲਤ ਦੇ ਵਾਰੰਟ ਲੈ ਕੇ ਫਿਰ ਉਹਨਾਂ ਦੇ ਉੱਪਰ ਕਾਰਵਾਈ ਕਰਨ। ਪਰ ਜਿਸ ਤਰੀਕੇ ਨਾਲ ਲੁਕ ਛਿਪ ਕੇ ਚੋਰੀ ਚੋਰੀ ਇਹ ਕਾਰਵਾਈ ਕੀਤੀ ਹੈ ਤਾਂ ਉਹਨਾਂ ਨੇ ਇਸ ਨੂੰ ਬਹੁਤ ਇੱਕ ਘਟੀਆ ਹਰਕਤ ਕਹੀ ਹੈ ਪੰਜਾਬ ਸਰਕਾਰ ਦੀ। ਇਸੇ ਨਾਲ ਹੀ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਦੋਂ ਇੱਕ ਪਾਸੇ ਪੰਜਾਬ ਸਰਕਾਰ ਦੇ ਸਾਰੇ ਨੁਮਾਇੰਦੇ, ਸਾਰੇ ਮੰਤਰੀ ਇਸ ਨੂੰ ਵੱਡੀ ਕਾਰਵਾਈ ਨੂੰ ਸਲਾਹਿਤਾ ਕਰ ਰਹੇ ਨੇ, ਇਸ ਵੱਡੀ ਕਾਰਵਾਈ ਦੀ ਆਪਣੀ ਪਿੱਠ ਥਪਥਪਾ ਰਹੇ ਨੇ, ਉੱਥੇ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਆਪਣੀ ਹੀ ਸਰਕਾਰ ਦੇ ਉਲਟ ਖੜਾ ਹੋ ਕੇ ਇਸ ਕਾਰਵਾਈ ਦੀ ਹੱਕ ਦੇ ਵਿੱਚ, ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਆਪਣੀ ਸਰਕਾਰ ਤੇ, ਭਗਵੰਤ ਮਾਨ ਸਰਕਾਰ ਤੇ ਸਵਾਲ ਖੜੇ ਕਰ ਰਿਹਾ। ਅੰਮ੍ਰਿਤਸਰ ਦਾ ਹੀ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਬਿਕਰਮ ਮਜੀਠੀਏ ਦੇ ਹੱਕ 'ਚ ਆ ਖੜਾ, ਆਪਣੀ ਸਰਕਾਰ ਦੇ ਵਿਰੁੱਧ ਆ ਖੜਾ ਤੇ ਆਪਣੀ ਸਰਕਾਰ ਤੋਂ ਸਵਾਲ ਪੁੱਛ ਰਿਹਾ। ਉਹਨਾਂ ਨੇ ਆਪਣੇ ਸੋਸ਼ਲ ਹੈਂਡਲ ਤੇ ਕੀ ਲਿਖਿਆ? ਪਰਿਵਾਰ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ, ਚਾਹੇ ਉਹ ਨੇਤਾ ਹੋਵੇ, ਅਭਿਨੇਤਾ ਹੋਵੇ, ਅਮੀਰ ਹੋਵੇ ਜਾਂ ਗਰੀਬ ਹੋਵੇ, ਦੋਸਤ ਹੋਵੇ ਜਾਂ ਦੁਸ਼ਮਣ। ਤੜਕੇ ਕਿਸੇ ਦੇ ਘਰ ਤੇ ਰੇਡ ਮਾਰਨਾ ਨੀਤੀ ਦੇ ਖਿਲਾਫ ਹੁੰਦਾ ਹੈ। ਤਕਰੀਬਨ ਹਰ ਆਉਣ ਵਾਲਿਆਂ ਨੂੰ ਸਰਕਾਰਾਂ ਦੇ ਖਿਲਾਫ ਤੇ ਵਿਜੀਲੈਂਸ ਦਾ ਆਪਣੇ ਫਾਇਦੇ ਲਈ ਦੁਰਉਪਯੋਗ ਤੇ ਦੁਰਵਰਤੋਂ ਕੀਤਾ, ਲੇਕਿਨ ਸਿੱਟਾ ਕੋਈ ਖਾਸ ਨਿਕਲਦਾ ਨਹੀਂ। ਕਿਸੇ ਦੇ ਨਾਲ ਮੇਰਾ ਸਿਆਸੀ ਤੌਰ ਤੇ ਮਤਭੇਦ ਹੋ ਸਕਦਾ ਹੈ, ਆਈਡੀਓਲੋਜੀਕਲ ਡਿਫਰੈਂਸ ਹੋ ਸਕਦਾ ਹੈ, ਲੇਕਿਨ ਨੀਤੀ, ਧਰਮ ਤੇ ਦਿਆਨਤਦਾਰੀ ਦੀ ਗੱਲ ਹੋਵੇ ਤਾਂ ਚਰਚਾ ਕਰਨੀ ਲਾਜ਼ਮੀ ਹੋ ਜਾਂਦੀ ਹੈ। ਜਦੋਂ ਮਜੀਠੀਆ ਸਾਹਿਬ ਕਾਂਗਰਸ ਸਰਕਾਰ ਵੇਲੇ ਦਰਜ ਹੋਏ ਮੁਕੱਦਮੇ ਵਿੱਚ ਜੇਲ੍ਹ ਗਏ ਸਨ ਤਾਂ ਮਾਨ ਸਾਹਿਬ ਦੀ ਸਰਕਾਰ ਨੇ ਕੋਈ ਰਿਮਾਂਡ ਨਹੀਂ ਲਿਆ, ਕੋਈ ਪੁੱਛਗਿੱਛ ਨਹੀਂ ਕੀਤੀ। ਬਾਅਦ ਦੇ ਵਿੱਚ ਮਾਨ ਸਾਹਿਬ ਦੇ ਸਰਕਾਰੀ ਤੰਤਰ ਨੇ ਜ਼ਮਾਨਤ ਕਰਵਾ ਦਿੱਤੀ। ਮਾਣਯੋਗ ਹਾਈ ਕੋਰਟ ਨੇ ਇਸ ਗਰਾਊਂਡ ਤੇ ਜ਼ਮਾਨਤ ਦਿੱਤੀ ਕਿ ਜੇਕਰ ਪੁਲਿਸ ਨੂੰ ਪੁੱਛਗਿੱਛ ਵਾਸਤੇ ਲੋੜੀਂਦਾ ਨਹੀਂ ਤਾਂ ਕਸਟਡੀ ਵਿੱਚ ਰੱਖਣਾ ਕਾਨੂੰਨ ਦੇ ਖਿਲਾਫ ਹੈ। ਮੇਰਾ ਕਹਿਣਾ ਹੈ ਕਿ ਜਦੋਂ ਕਸਟਡੀ ਵਿੱਚ ਸੀਗੇ ਤਾਂ ਸਰਕਾਰ ਨੇ ਜ਼ਮਾਨਤ ਕਰਵਾ ਦਿੱਤੀ, ਹੁਣ ਨੋਟਿਸ ਜਾਰੀ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਅੱਜ ਘਰ ਤੇ ਰੇਡ ਕੀਤਾ ਜਾ ਰਿਹਾ ਹੈ ਤੇ ਬਹੂ ਬੇਟੀ ਦੀ ਇੱਜ਼ਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇੱਥੇ ਜ਼ਿਕਰਯੋਗ ਹੈ ਕਿ ਮਜੀਠੀਆ ਸਾਹਿਬ ਦੇ ਨਾਲ ਮੇਰਾ ਵਿਚਾਰਧਾਰਕ ਮਤਭੇਦ ਰਹੇ ਹੈ ਤੇ ਰਹੇਗਾ। ਗੱਲ ਨੀਤੀ ਤੇ ਇਮਾਨਦਾਰੀ ਦੀ ਹੈ, ਦਿਆਨਤਦਾਰੀ ਦੀ ਹੈ। ਇਹ ਸ਼ਬਦ ਲਿਖੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸਮੇਂ-ਸਮੇਂ ਤੇ ਆਪਣੀ ਸਰਕਾਰ ਦੇ ਉੱਤੇ ਸਵਾਲ ਖੜੇ ਕਰਦੇ ਰਹਿੰਦੇ ਨੇ। ਸਮੇਂ-ਸਮੇਂ ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਸਵਾਲ ਕਰਦੇ ਰਹਿੰਦੇ ਨੇ, ਡੀਜੀਪੀ ਪੰਜਾਬ ਨੂੰ ਸਵਾਲ ਕਰਦੇ ਰਹਿੰਦੇ ਨੇ, ਹੋਰ ਮੰਤਰੀਆਂ ਨੂੰ ਸਵਾਲ ਕਰਦੇ ਰਹਿੰਦੇ ਨੇ। ਤੇ ਹੁਣ ਅੱਜ ਜਦੋਂ ਯੁੱਧ ਨਸ਼ਿਆਂ ਵਿਰੁੱਧ ਇਸ ਨੀਤੀ ਤਹਿਤ ਬਿਕਰਮ ਮਜੀਠੀਆ ਦੇ ਘਰੇ ਰੇਡ ਹੋਈ ਆ, ਤਾਂ ਬਿਕਰਮ ਮਜੀਠੀਆ ਦੇ ਹੱਕ 'ਚ ਖੜ ਕੇ ਉਹ ਆਪਣੀ ਸਰਕਾਰ ਨੂੰ ਘੇਰ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਬਿਕਰਮ ਮਜੀਠੀਆ ਦੇ ਘਰੇ ਰੇਡ ਹੋਈ। ਰੇਡ ਹੋਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਏ ਤੇ ਅਰੈਸਟ ਕਰਨ ਤੋਂ ਬਾਅਦ ਵੱਖ-ਵੱਖ ਧਿਰਾਂ, ਵਿਰੋਧੀ ਧਿਰਾਂ ਉਹਨਾਂ ਦੀ ਹਮਾਇਤ ਦੇ ਵਿੱਚ ਆਈਆਂ। ਬਿਕਰਮ ਮਜੀਠੀਆ ਦੇ ਉੱਪਰ ਜਿਹੜੀ ਇਹ ਕਾਰਵਾਈ ਹੋਈ ਆ, ਕੀ ਇਹ ਬਿਲਕੁਲ ਜਾਇਜ਼ ਹੈ, ਸਹੀ ਹੈ? ਕੀ ਸਰਕਾਰ ਦਾ ਸਹੀ ਕਦਮ ਹੈ? ਕੀ ਵਾਕਈ ਸਰਕਾਰ ਨੇ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ, ਜਾਂ ਇਹ ਕਿਸੇ ਰਾਜਨੀਤਿਕ ਰੰਜਿਸ਼ ਜਾਂ ਸਿਆਸੀ ਰੰਜਿਸ਼ ਦੇ ਤਹਿਤ ਕੀਤੀ ਗਈ ਹੈ? ਤੁਸੀਂ ਇਸ ਕਾਰਵਾਈ ਨੂੰ ਕਿਵੇਂ ਵੇਖਦੇ ਹੋ? ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।